ਨੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਹੁਕਮਨਾਮਾ ਹੋਇਆ ਦੋ ਤਰੀਕ ਨੂੰ, ਉਸ ਤੇ ਅਸੀਂ ਵਚਨਬੱਧਤਾ ਪ੍ਰਗਟ ਕਰਨੀ ਹੈ ਕਿ ਅਸੀਂ ਸਾਰੇ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨਾਲ ਸਹਿਮਤ ਹਾਂ। ਸਾਰਿਆਂ ਨੇ ਦੋਨੋਂ ਹੱਥ ਖੜੇ ਕਰਕੇ ਤੁਸੀਂ ਵਚਨਬੱਧਤਾ ਪ੍ਰਗਟ ਕਰਨੀ ਆ। ਬੋਲੇ ਸੋ ਨਿਹਾਲ। ਸ਼੍ਰੀ ਅਕਾਲ ਤਖਤ ਮਹਾਨ ਹੈ। ਸ਼੍ਰੀ ਅਕਾਲ ਤਖਤ ਮਹਾਨ ਹੈ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ। ਬੋਲੇ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ ਸਾਡੀ ਨੁਮਾਇੰਦਾ ਪਕੜ ਦੀ ਉੱਨੀ ਸੌ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪਾਰਟੀ ਬਣੀ, ਸਿੱਖ ਗੁਰੂ ਧਾਮਾਂ ਦੀ ਸੇਵਾ ਸੰਭਾਲ ਦੇ ਲਈ, ਸਿੱਖ ਮਸਲਿਆਂ ਦੀ ਰਾਖੀ ਕਰਨ ਦੇ ਲਈ ਇਹ ਪਾਰਟੀ ਬਣੀ ਸੀ। ਪਾਰਟੀ ਦਾ ਰੋਸ਼ਨ ਇਤਿਹਾਸ ਹੈ, ਕੁਰਬਾਨੀਆਂ ਵਾਲਾ ਇਤਿਹਾਸ ਹੈ। ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰਸ ਨੇ, ਸਾਡੇ ਬਜ਼ੁਰਗਾਂ ਨੇ ਪੰਜਾਬ ਦੇ ਹੱਕਾਂ ਦੀ ਖਾਤਰ, ਪੰਜਾਬ ਦੇ ਹਿੱਤਾਂ ਦੇ ਲਈ ਬੜੀਆਂ ਮਹਾਨ ਕੁਰਬਾਨੀਆਂ ਦਿੱਤੀਆਂ ਨੇ। ਸਾਡੀ ਲੀਡਰਸ਼ਿਪ ਨੇ ਲੰਬਾ ਸਮਾਂ ਪੰਜਾਬ ਦੇ ਭਲੇ ਦੇ ਲਈ ਜਿਹੜਾ ਵੀ ਗੁਜ਼ਾਰਿਆ, ਖਰਚ ਕੀਤੇ, ਲੇਕਿਨ ਅੱਜ ਜੋ ਪਾਰਟੀ ਦਾ ਅਫਸਰ ਹੈ, ਪਾਰਟੀ ਦਾ ਪੰਜਾਬ ਦੇ ਵਿੱਚ ਸਾਡੀ ਹੁੰਦੇ ਆ ਉੱਨੀ ਸੌ ਬਾਈ ਵਿੱਚ ਸੀਟਾਂ ਆਈਆਂ, ਜਿਹਦੇ ਵਿੱਚੋਂ ਅੱਜ ਦੋ ਰਹਿ ਗਈਆਂ ਸ਼੍ਰੋਮਣੀ ਅਕਾਲੀ ਦਲ ਕੋਲੇ। ਮਾਲਵਾ, ਖਾਸ ਤੌਰ ਤੇ ਸੰਗਰੂਰ ਜ਼ਿਲ੍ਹਾ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਗੜ੍ਹ ਰਿਹਾ ਹਮੇਸ਼ਾ ਹੀ, ਪਹਿਲਾਂ ਵੀ ਕਿਸੇ ਲੀਡਰਸ਼ਿਪ ਗੱਲ ਕਰਕੇ ਗਈ ਆ ਕਿ ਦਸ ਦਸ ਸੀਟਾਂ ਇੱਥੋਂ ਸ਼੍ਰੋਮਣੀ ਅਕਾਲੀ ਦਲ ਜਿੱਤਦਾ ਰਿਹਾ। ਰਿਹਾ ਵੀ ਮੈਂਬਰ ਪਾਰਲੀਮੈਂਟ ਦੀ ਸੀਟ ਵੀ ਸ਼੍ਰੋਮਣੀ ਅਕਾਲੀ ਦਲ ਦੇ ਹੋਈ ਸੀ। ਤੇ ਸਿਰਫ ਜਿਹਨੂੰ ਟਿਕਟ ਮਿਲ ਗਈ, ਉਹ ਫਿਰ ਐਮਐਲਏ ਜਾਂ ਐਮਪੀ ਬਣ ਜਾਂਦਾ ਸੀ। ਲੇਕਿਨ ਅੱਜ ਅੱਜ ਆਪਣੇ ਸਾਹਮਣੇ ਆ ਕਿ ਸੀਟ ਪੂਰੇ ਮਾਲਵੇ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਆਈ ਆ। ਕੋਈ ਪਤਾ ਨਹੀਂ ਕਿਵੇਂ ਗੁਰੂ ਸਾਹਿਬ ਦੀ, ਲੇਕਿਨ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਸਰਕਾਰਾਂ ਹੋਈਆਂ, ਉਹਦਾ ਖਮਿਆਜ਼ਾ ਸਾਰੇ ਹੀ ਭੁਗਤ ਰਹੇ ਆ, ਲੀਡਰ ਸਾਹਿਬਾਨ ਭੁਗਤ ਰਹੇ ਨੇ। ਸਭ ਤੋਂ ਵੱਧ ਨੁਕਸਾਨ ਹੋਇਆ ਜਿਹੜੇ ਵਰਕਰ ਆਪਣੇ ਪਿੰਡਾਂ ਦੇ ਵਿੱਚ ਬਹੁਤ ਤਕਲੀਫ ਰੱਖਦੇ ਸੀ, ਜਿਨ੍ਹਾਂ ਦੀ ਉਹਨਾਂ ਦਾ ਹੋਸ਼ ਸੀ, ਲੋਕਾਂ ਦੀ ਸੇਵਾ ਵਿੱਚ ਹਾਜ਼ਰ ਰਹਿੰਦੇ ਸੀ, ਲੇਕਿਨ ਲੋਕਾਂ ਨੇ ਉਹਨਾਂ ਮਗਰ ਲੱਗਣਾ ਹੀ ਵੋਟਾਂ ਪਾਉਣੀਆਂ ਛੱਡ ਦਿੱਤੀਆਂ। ਝੰਡੇ ਵੀ ਸਾਡੇ ਲੋਕ ਉਹਨਾਂ ਵਿੱਚ ਵੀ ਸਾਡੇ ਹੀ ਆਉਂਦੇ ਰਹੇ, ਲੇਕਿਨ ਜਦੋਂ ਰਿਜ਼ਲਟ ਆਇਆ ਸੀ ਤਾਂ ਹੁਣ ਸਾਡੇ ਵਰਕਰ ਇਹ ਇੰਨੀਆਂ ਵੋਟਾਂ ਇਹ ਝਾੜੂ ਨੂੰ ਕਿਉਂ ਪੈ ਗਈਆਂ? ਕਾਰਨ ਕੀ ਸੀ ਕਿ ਨਾਰਾਜ਼ ਸੀ ਲੋਕ ਸਾਡੀ ਲੀਡਰਸ਼ਿਪ ਤੋਂ, ਲੇਕਿਨ ਖਮਿਆਜਾ ਸਾਡੇ ਆਗੂਆਂ ਨੇ ਭੁਗਤਿਆ, ਜਿਹੜੇ ਚੋਣਾਂ ਲੜਦੇ ਸੀ ਉਹਨਾਂ ਨੇ ਭੁਗਤਿਆ ਅਤੇ ਸਾਡੇ ਵਰਕਰ ਸਾਹਿਬਾਨ ਨੇ ਭੁਗਤਿਆ। ਹੁਣ ਪਾਰਲੀਮੈਂਟ ਦੀ ਚੋਣ ਦੀ ਮੈਂ ਗੱਲ ਕਰਾਂ, ਜਿਹੜੀ ਚੌਵੀ ਚ ਹੋ ਕੇ ਗਈ ਆ, ਮੈਨੂੰ ਫੋਨ ਆਇਆ ਕਿ ਉਹ ਸਾਰੇ ਮੋਤਬਰ ਅਸੀਂ ਬੂਥ ਤੇ ਬੈਠੇ ਸੀ ਤੇ ਦੂਜੇ ਪਾਸੇ ਕਾਂਗਰਸ ਦੇ ਦੋ ਤਿੰਨ ਬੰਦੇ ਬੈਠੇ ਵਰਕਰ, ਇੱਕ ਬੰਦਾ ਝਾੜੂ ਦੇ ਬੂਥ ਤੇ, ਤੇ ਲੱਗਦਾ ਸੀ ਕਿ ਪਿੰਡ ਇੱਕ ਪਾਸੇ ਆ, ਲੇਕਿਨ ਜਿੱਦਾਂ ਰਿਜ਼ਲਟ ਆਇਆ ਅੱਠ ਸੌ ਵੋਟ ਝਾੜੂ ਨੂੰ, ਗਿਆਰਾਂ ਸੌ ਕਾਂਗਰਸ ਨੂੰ, ਇੱਕ ਸੌ ਅੱਸੀ ਵੋਟਾਂ ਕਹਿੰਦੇ ਸਾਨੂੰ ਪਈਆਂ, ਤੇ ਜਿਹਦੇ ਵਿੱਚ ਇੰਨੀਆਂ ਕੁ ਸਾਡੇ ਜਿਹੜੇ ਬੈਠੇ ਸੀ ਘਰ ਦੀਆਂ ਹੀ ਬਣਦੀਆਂ ਨੇ। ਸੋ ਕਹਿਣ ਤੋਂ ਭਾਵ ਕਿ ਲੋਕ ਨਾਰਾਜ਼ ਸੀ ਲੀਡਰਸ਼ਿਪ ਦੇ ਨਾਲ, ਲੇਕਿਨ ਖਮਿਆਜਾ ਵਰਕਰਾਂ ਨੇ ਭੁਗਤਿਆ। ਬੜੀਆਂ ਬੇਨਤੀਆਂ ਕੀਤੀਆਂ ਸਾਰਿਆਂ ਨੇ। ਪਿੱਛੇ ਝੁੰਦਾ ਕਮੇਟੀ ਬਣੀ, ਉਹਦੇ ਵਿੱਚ ਵੀ ਅਸੀਂ ਮੈਂਬਰ ਸੀ। ਇਕੱਲੇ ਇਕੱਲੇ ਹਲਕੇ ਦੇ ਵਿੱਚ ਜਾ ਕੇ ਅਸੀਂ ਰਿਪੋਰਟਾਂ ਇਕੱਠੀਆਂ ਕੀਤੀਆਂ ਤੇ ਦੱਸਿਆ ਲੀਡਰਸ਼ਿਪ ਨੂੰ ਜਾ ਕੇ ਕਿ ਵਰਕਰ ਕੀ ਚਾਹੁੰਦਾ। ਉਹ ਵਰਕਰ ਜਿਨ੍ਹਾਂ ਨੇ ਸਾਡੀਆਂ ਕਮੀਆਂ ਤੇ, ਲੀਡਰਸ਼ਿਪ ਦੀਆਂ ਗਲਤੀਆਂ ਤੇ, ਪਾਰਟੀ ਦੀਆਂ ਗਲਤੀਆਂ ਤੋਂ ਪਰਦਾ ਪਾ ਕੇ ਲੋਕਾਂ ਨੂੰ ਨਾਲ ਤੋਰਨਾ ਹੁੰਦਾ, ਅੱਜ ਉਹਨਾਂ ਦੀ ਉਹ ਸਰਕਾਰ ਨੇ ਸਾਡੇ ਨਾਲ। ਤੇ ਵਰਕਰ ਕੀ ਚਾਹੁੰਦਾ? ਵਰਕਰ ਚਾਹੁੰਦਾ ਲੀਡਰਸ਼ਿਪ ਤਬਦੀਲ ਹੋਵੇ, ਕੁਝ ਸਮੇਂ ਲਈ ਪ੍ਰਧਾਨ ਅਸਤੀਫਾ ਦੇਵੇ, ਸ਼੍ਰੀ ਅਕਾਲ ਤਖਤ ਸਾਹਿਬ ਤੇ ਗਲਤੀ ਮੰਨ ਕੇ ਸਮੇਂ ਲਈ ਘਰ ਬੈਠ ਜਾਵੇ, ਸ਼ਾਇਦ ਦੁਬਾਰਾ ਲੋਕ ਤੁਹਾਨੂੰ ਘਰੋਂ ਲੈ ਆਉਣਗੇ। ਨਹੀਂ ਮੰਨੀ ਗਈ। ਉਹ ਕਹਿੰਦੇ ਸਾਨੂੰ ਪਰਵਾਹ ਨਹੀਂ, ਕਿਸੇ ਵਰਕਰਾਂ ਦੀ ਪਰਵਾਹ ਨਹੀਂ, ਕਿ ਅਸੀਂ ਵਰਕਰਾਂ ਦੀ ਪਰਵਾਹ ਨਹੀਂ ਕਰਾਂਗੇ, ਹੋਰ ਕਰਾਂਗੇ। ਸੋ ਮੈਂ ਅੱਜ ਤੋਂ ਪੌਣੇ ਤਿੰਨ ਸਾਲ ਤੋਂ ਫੈਸਲਾ ਲੈ ਲਿਆ ਸੀ ਕਿ ਇਸ ਲੀਡਰਸ਼ਿਪ ਨਾਲ ਕੰਮ ਨਹੀਂ ਕਰਨਾ, ਨਾ ਪਾਰਟੀ ਛੱਡਣੀ ਆ, ਨਾ ਹੋਰ ਕਿਸੇ ਪਾਰਟੀ ਦੇ ਵਿੱਚ ਜਾਣਾ, ਕਿਉਂਕਿ ਕੋਈ ਵੀ ਨਿੱਜੀ ਸਵਾਰਥ ਨਹੀਂ। ਸਾਡੀ ਸਾਰੀ ਲੀਡਰਸ਼ਿਪ ਦੀ ਹੋਂਦ ਆ ਜਿਹੜੀ, ਚਾਹੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਹੀਂ ਰਹੇ, ਜਥੇਦਾਰ ਗੁਰਜੰਟ ਸਿੰਘ ਜੀ, ਟੌਹੜਾ ਸਾਹਿਬ, ਤਲਵੰਡੀ ਸਾਹਿਬ, ਸੋ ਜੋ ਵੀ ਸਾਡੀ ਸਾਰਿਆਂ ਦੀ ਪਛਾਣ ਆ, ਉਹ ਸਾਡੀ ਸਾਰਿਆਂ ਦੀ, ਉਹ ਸ਼੍ਰੋਮਣੀ ਨਹੀਂ, ਸਾਡੀ ਕਿਸੇ ਦੀ ਕੋਈ ਹੋਂਦ ਨਹੀਂ। ਸਾਨੂੰ ਸ਼੍ਰੋਮਣੀ ਅਕਾਲੀ ਦਲ ਨੇ ਪਹਿਚਾਣ ਦਿੱਤੀ, ਕਿਸੇ ਨੂੰ ਮੰਤਰੀ, ਕਿਸੇ ਨੂੰ ਐਮਐਲਏ, ਕਿਸੇ ਨੂੰ ਮੈਂਬਰ ਪਾਰਲੀਮੈਂਟ, ਕਿਸੇ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਣਾਇਆ। ਕੀ ਸਾਡੇ ਕਿ ਇਹ ਸੰਸਥਾ ਜਿਹੜੀ ਸਿੱਖਾਂ ਦੀ ਸਿਰਮੌਰ ਸੰਸਥਾ, ਜਿਹੜੀ ਸਮੁੱਚੇ ਪੰਥ ਦੀ ਅਗਵਾਈ ਕਰਦੀ ਆ, ਪੰਜਾਬ ਦੇ ਹੱਕਾਂ ਲਈ ਲੜਨ ਵਾਲੀ ਜਿਹੜੀ ਪਾਰਟੀ ਹੈਗੀ ਆ, ਅੱਜ ਇਹ ਪਾਰਟੀ ਡੁੱਬ ਰਹੀ ਆ। ਕੀ ਅਸੀਂ ਆਪਣੀ ਲੀਡਰਸ਼ਿਪ ਦੀਆਂ ਚਾਪਲੂਸੀ ਕਰਦੇ ਰਹੀਏ? ਕੀ ਬਚਾਉਣ ਲਈ ਕੋਈ ਕਰੀਏ? ਦੋ ਦਸੰਬਰ ਨੂੰ ਸ੍ਰੀ ਅਕਾਲ ਤਖਤ ਕੋਈ ਬਹੁਤ ਵਧੀਆ ਇੱਕ ਮੌਕਾ ਸੀ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਦਾ। ਸ਼ਾਇਦ ਇਹੀ ਲੀਡਰਸ਼ਿਪ ਅੱਗੇ ਆ ਸਕਦੀ ਸੀ ਜੇਕਰ ਉਸ ਹੁਕਮਨਾਮੇ ਨੂੰ ਇਨ ਬਿਨ ਲਾਗੂ ਕੀਤਾ ਜਾਂਦਾ। ਕਮੇਟੀ ਬਣਾਈ ਗਈ ਇੱਕ ਭਰਤੀ ਦੇ ਲਈ। ਕੌਣ ਸੀ ਮੈਂਬਰ ਕਮੇਟੀ ਦੇ? ਉਹ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ। ਕੋਈ ਰਿਹਾ, ਕੋਈ ਦੋ ਵਾਰ ਰਿਹਾ, ਕੋਈ ਲੰਬਾ ਸਮਾਂ, ਜਿੱਥੇ ਸੰਤਾ ਸਿੰਘ ਮਹਿਤਪੁਰੀ ਬੈਠੇ ਆ, ਜਿਨ੍ਹਾਂ ਨੇ ਉੱਨੀ ਸੌ ਤੋਂ ਲੈ ਕੇ ਛਪੰਜਾ ਸਾਲ ਹੋ ਗਏ ਇਸ ਸੰਸਥਾ ਦੇ ਵਿੱਚ ਪੂਰੀ ਤਨਦੇਹੀ ਦੇ ਨਾਲ ਸਮਰਪਿਤ ਭਾਵਨਾ ਨਾਲ ਕੰਮ ਕਰਦਿਆਂ ਨੂੰ, ਉਹਨਾਂ ਨੂੰ ਮੈਂਬਰ ਬਣਾਇਆ। ਬੀਬੀ ਸਤਵੰਤ ਕੌਰ, ਜੋ ਸੁਪੁੱਤਰੀ ਆ ਉਸ ਮਹਾਨ ਸ਼ਹੀਦ ਅਮਰੀਕ ਸਿੰਘ ਜੀ ਦੀ, ਜਿਨ੍ਹਾਂ ਨੇ ਪੰਥ ਦੀ ਖਾਤਰ ਮਹਾਨ ਕੁਰਬਾਨੀ ਦਿੱਤੀ। ਕਿ ਇਕਬਾਲ, ਜੋ ਇੱਕ ਗਰਾਊਂਡ ਲੈਵਲ ਨੇ, ਉਹਨਾਂ ਨੂੰ ਮੈਂਬਰ ਬਣਾਇਆ ਗਿਆ। ਉਹਨਾਂ ਤੋਂ ਉੱਠ ਕੇ ਐਮਐਲਏ ਬਣੇ, ਇੱਥੇ ਤੱਕ ਪਹੁੰਚੇ ਨੇ। ਸਰਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ, ਜੋ ਸਾਡੇ ਦੁਆਬੇ ਦੇ ਮਹਾਨ ਆਗੂ ਜਥੇਦਾਰ ਕੁਲਦੀਪ ਸਿੰਘ ਜੀ ਵਡਾਲਾ ਸਾਹਿਬ ਦੇ ਸੁਪੁੱਤਰ ਨੇ, ਜਿਨ੍ਹਾਂ ਨੇ ਪੰਥ ਨੂੰ ਬਹੁਤ ਵੱਡੀ ਉਹਨਾਂ ਦੀ ਦੇਣ ਆ, ਜਿਹੜਾ ਕਰਤਾਰਪੁਰ ਸਾਹਿਬ ਲਾਂਘਾ ਜਿਹੜਾ ਕੁਝ ਸਮਾਂ ਪਹਿਲਾਂ ਖੁੱਲ੍ਹਿਆ, ਅਠਾਰਾਂ ਸਾਲ ਜਥੇਦਾਰ ਕੁਲਦੀਪ ਸਿੰਘ ਜੀ ਵਡਾਲਾ ਸਿੰਘ ਨੂੰ ਨਾਲ ਲੈ ਕੇ ਉਹ ਉਸ ਲਾਂਘੇ ਨੂੰ ਖੋਲ੍ਹਣ ਲਈ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦੇ ਰਹੇ। ਸੋ ਉਹ ਪੰਜ ਮੈਂਬਰ ਜਿਹੜੇ ਚੁਣੇ ਗਏ ਕਮੇਟੀ ਦੇ ਵਿੱਚ, ਉਹ ਕਿਤੇ ਜਥੇਦਾਰ ਸਾਹਿਬਾਨ ਨਾਲ ਕੋਈ ਸਿਫਾਰਸ਼ ਨਾਲ ਨਹੀਂ ਚੁਣੇ ਗਏ, ਕਿਉਂਕਿ ਸਾਨੂੰ ਕਿਸੇ ਨੂੰ ਨਹੀਂ ਪਤਾ ਸੀ ਕਿ ਅਸੀਂ ਇਸ ਕਮੇਟੀ ਦੇ ਵਿੱਚ ਮੈਂਬਰ ਬਣਨਾ। ਜਥੇਦਾਰ ਸਾਹਿਬਾਨ ਨੇ ਕਿੰਨੇ ਮੈਂਬਰਾਂ ਦੀ ਰਾਏ ਲੈ ਕੇ ਸਿੱਖ ਬੁੱਧੀਜੀਵੀਆਂ ਦੀ ਮੀਟਿੰਗਾਂ ਬਣਾ ਕੇ ਫੈਸਲਾ ਕੀਤਾ ਸੀ ਕਿ ਆਹ ਮੈਂਬਰਾਂ ਨੂੰ ਕਮੇਟੀ ਦੇ ਵਿੱਚ ਪਾਇਆ ਜਾਵੇ। ਚਾਹੀਦਾ ਤਾਂ ਇਹ ਸੀ ਕਿ ਲੀਡਰਸ਼ਿਪ ਉਹਨਾਂ ਮੈਂਬਰਾਂ ਨੂੰ ਬਣਾ ਕੇ ਦਫ਼ਤਰ ਵਿੱਚ ਮਾਣ ਸਨਮਾਨ ਕਰਦੀ ਕਿ ਅਕਾਲ ਤਖਤ ਸਾਹਿਬ ਤੋਂ ਇਹ ਪੰਜ ਮੈਂਬਰਾਂ ਦੀ, ਸੱਤ ਮੈਂਬਰਾਂ ਦੀ ਡਿਊਟੀ ਲੱਗੀ ਆ, ਤੇ ਉਹਨਾਂ ਨੂੰ ਭਰਤੀ ਦੇ ਸਕਦੇ। ਲੇਕਿਨ ਹੋਇਆ ਕੀ, ਢਾਈ ਤਿੰਨ ਮਹੀਨੇ ਦੇ ਵਿੱਚ ਸਾਰੇ ਕਮੇਟੀ ਦੇ ਮੈਂਬਰਾਂ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਗਈ ਇਹ ਬਹੁਤ ਘਟੀਆ ਇਨਸਾਨ ਨੇ, ਕਿਉਂ ਇਹਨਾਂ ਨੂੰ ਕਮੇਟੀ ਦੇ ਵਿੱਚ ਪਾਇਆ ਗਿਆ। ਜਥੇਦਾਰ ਸਾਹਿਬਾਨ ਜਿਨ੍ਹਾਂ ਨੇ ਫੈਸਲਾ ਸੁਣਾਇਆ, ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ। ਦੋ ਦਸੰਬਰ ਨੂੰ ਪੂਰੀ ਦੁਨੀਆ ਦੇ ਵਿੱਚ ਇੱਕ ਮੈਸੇਜ ਗਿਆ ਸੀ ਕਿ ਸਿੱਖਾਂ ਦੇ ਕੋਲ ਇੱਕ ਬਹੁਤ ਵੱਡੀ ਇੱਕ ਸੰਸਥਾ ਵਾ, ਇੱਕ ਬਹੁਤ ਇਹਨਾਂ ਕੋਲ ਮਹਾਨ ਤਖਤ ਆ ਸ਼੍ਰੀ ਅਕਾਲ ਤਖਤ ਸਾਹਿਬ, ਜਿਹਦੇ ਸਾਹਮਣੇ ਵੱਡੇ ਵੱਡੇ ਲੀਡਰ ਵੀ ਹੱਥ ਜੋੜ ਕੇ ਖੜਦੇ ਨੇ। ਇਕੱਲੇ ਸਿੱਖਾਂ ਦੇ ਵਿੱਚ ਨਹੀਂ, ਹਰ ਧਰਮ ਦੇ ਲੋਕਾਂ ਦੇ ਵਿੱਚ ਇਹ ਮੈਸੇਜ ਗਿਆ, ਕਿਉਂਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹਨਾਂ ਨੇ ਕਦੇ ਇਸ ਤਰ੍ਹਾਂ ਦਾ ਮਾਹੌਲ ਨਹੀਂ ਦੇਖਿਆ ਸੀ। ਲੇਕਿਨ ਪਿਛਲੇ ਤਿੰਨ ਮਹੀਨੇ ਦੇ ਵਿੱਚ ਉਸ ਅਕਾਲ ਤਖਤ ਦੀ ਮਰਿਆਦਾ ਨੂੰ ਢਾਹ ਲਾਉਣ ਦੀ ਕਸਰ ਨਹੀਂ ਛੱਡੀ ਸਾਡੀ ਲੀਡਰਸ਼ਿਪ ਨੇ।
ਸੋ ਇਸ ਲਈ ਲੋੜ ਅੱਜ ਸਾਰੇ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ, ਪਾਰਟੀ ਬਾਜ਼ੀਆਂ ਧੜੇਬੰਦੀਆਂ ਤੋਂ ਉੱਪਰ ਉੱਠ ਕੇ, ਜਿਸ ਤਰ੍ਹਾਂ ਅੱਜ ਲੀਡਰਸ਼ਿਪ ਸਾਰੀ ਸੰਗਰੂਰ ਜ਼ਿਲ੍ਹੇ ਦੀ ਲੀਡਰਸ਼ਿਪ ਆਪਣੇ ਸਾਰੇ ਮਤਭੇਦ ਭੁਲਾ ਕੇ ਅੱਜ ਇੱਕ ਸਟੇਜ ਤੇ ਇਕੱਠੀ ਹੋਈ ਆ। ਤੁਸੀਂ ਸਾਰੇ ਵਰਕਰ ਚਾਹੇ ਕਿਸੇ ਵੀ ਲੀਡਰ ਦੇ ਨਾਲ ਨੇੜਤਾ ਰੱਖਦੇ ਹੋ, ਤੁਸੀਂ ਸਾਰੇ ਅੱਜ ਇਸ ਪੰਡਾਲ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤੁਸੀਂ ਇਕੱਠੇ ਹੋਏ ਹੋ। ਮੇਰੀ ਬੇਨਤੀ ਤੁਹਾਨੂੰ ਸਾਰਿਆਂ ਨੂੰ ਕਿ ਸਾਰੇ ਹੀ ਇਕਜੁੱਟ ਹੋ ਕੇ ਜੇਕਰ ਅਸੀਂ ਪੰਜਾਬ ਨੂੰ ਬਚਾਉਣਾ, ਪੰਜਾਬ ਦੇ ਜਿਹੜੇ ਸਾਡੇ ਹੱਕ ਨੇ, ਪੰਜਾਬ ਦੇ ਮਸਲੇ ਜਿਹੜੇ ਪਿਛਲੇ ਪਚੱਤਰ ਸਾਲਾਂ ਦੇ ਵਿੱਚ ਹੱਲ ਨਹੀਂ ਹੋ ਸਕੇ, ਜੇਕਰ ਅਸੀਂ ਉਹ ਹੱਲ ਕਰਾਉਣੇ ਨੇ ਤਾਂ ਸਮੁੱਚੀ ਸਾਡੀ ਸਿੱਖ ਲੀਡਰਸ਼ਿਪ ਆ ਜਿਹੜੀ, ਸਮੁੱਚੀ ਆ ਜਿਹੜੀ, ਉਹਨਾਂ ਨੂੰ ਆਪਣੇ ਨਿੱਜੀ ਹਿੱਤਾਂ ਨੂੰ ਤਿਆਗ ਕੇ ਉਹਨਾਂ ਨੂੰ ਇਕਜੁੱਟ ਹੋਣ ਦੀ ਲੋੜ ਆ। ਜਦੋਂ ਤੱਕ ਨਹੀਂ ਹੋਵਾਂਗੇ, ਉਦੋਂ ਤੱਕ ਸਾਡੇ ਜਿਹੜੇ ਚੰਡੀਗੜ੍ਹ ਦਾ ਮਸਲਾ, ਚਾਹੇ ਪੰਜਾਬ ਇਲਾਕਿਆਂ ਦਾ ਮਸਲਾ, ਪਾਣੀਆਂ ਦਾ ਮਸਲਾ, ਸਾਡੇ ਬੰਦੀ ਸਿੰਘਾਂ ਦੀ ਰਿਹਾਈ ਜਿਹੜੇ ਤੀਹ ਤੀਹ ਸਾਲ ਤੋਂ ਸਜ਼ਾ ਪੂਰੀ ਕਰਕੇ ਅੱਜ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹ ਮਸਲੇ ਆ। ਸਾਡੀਆਂ ਹੋਰ ਸੰਸਥਾਵਾਂ, ਚਾਹੇ ਮੈਨੇਜਮੈਂਟ ਬੋਰਡ ਆ, ਯੂਨੀਵਰਸਿਟੀਆਂ ਦੇ ਵਿੱਚ ਸਾਡੀ ਜੋ ਪ੍ਰਤੀਨਿਧਤਾ ਬਣਦੀ ਸੀ ਉਹਨੂੰ ਕੇਂਦਰ ਵੱਲੋਂ ਘਟਾਇਆ ਜਾ ਰਿਹਾ, ਕਿਉਂਕਿ ਉਹਨਾਂ ਤੇ ਪ੍ਰੈਸ਼ਰ ਨਹੀਂ, ਕੇਂਦਰ ਦੇ ਉੱਪਰ ਪ੍ਰਭਾਵ ਨਹੀਂ ਸਾਡਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਪਣੀ ਪਕੜ ਕਮਜ਼ੋਰ ਕਰ ਚੁੱਕੀ ਆ ਲੋਕਾਂ ਦੇ ਉੱਤੇ। ਸਾਡੀ ਪਕੜ ਨਹੀਂ ਹੈਗੀ, ਸਾਡੀ ਸ਼ਕਤੀ ਤੁਸੀਂ ਲੋਕ ਹੋ। ਜਿਸ ਰਾਜਨੀਤਿਕ ਪਾਰਟੀ ਦੇ ਨਾਲ ਲੋਕ ਖੜੇ ਨੇ, ਉਹੀ ਰਾਜਨੀਤਿਕ ਪਾਰਟੀ ਮਜ਼ਬੂਤ ਆ ਤੇ ਉਸੇ ਦੀ ਹੀ ਗੱਲ ਸੁਣੀ ਜਾਂਦੀ ਆ। ਜਿੰਨੀਆਂ ਪਾਰਟੀਆਂ ਪੰਜਾਬ ਦੇ ਵਿੱਚ ਹੋਰ ਰਾਜ ਕਰਕੇ ਗਈਆਂ ਨੇ ਜਾਂ ਕਰ ਰਹੀਆਂ ਨੇ, ਇਹ ਦਿੱਲੀ ਤੋਂ ਚੱਲਦੀਆਂ ਨੇ। ਚਾਹੇ ਅਸੀਂ ਗੱਲ ਕਰ ਲਈਏ ਕਾਂਗਰਸ ਦੀ, ਚਾਹੇ ਅਸੀਂ ਗੱਲ ਕਰ ਲਈਏ ਭਾਜਪਾ ਦੀ, ਚਾਹੇ ਆਮ ਆਦਮੀ ਪਾਰਟੀ ਦੀ, ਇਹਨਾਂ ਦਿੱਲੀ ਤੋਂ ਸੁਨੇਹਾ ਕਿ ਇਹਨਾਂ ਨੇ ਕਿਹੜੀ ਫੈਸਲਾ ਲੈਣਾ। ਅਤੇ ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ ਹੋਰ ਕੋਈ ਵੀ ਰਾਜਨੀਤਿਕ ਪਾਰਟੀ ਪੰਜਾਬ ਦੇ ਹੱਕਾਂ ਦੀ ਰਾਖੀ ਨਹੀਂ ਕਰ ਸਕਦੀ, ਪੰਜਾਬ ਦੇ ਨਾਲ ਨਹੀਂ ਖੜ ਸਕਦੀ। ਸੋ ਇਸ ਲਈ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਪੰਜ ਮੈਂਬਰ ਕਿ ਸਾਡਾ ਕੋਈ ਸਵਾਰਥ ਨਹੀਂ, ਸਾਨੂੰ ਕੋਈ ਚੌਧਰ ਨਹੀਂ ਚਾਹੀਦੀ, ਸਾਨੂੰ ਅਸੀਂ ਕੋਈ ਪ੍ਰਧਾਨਗੀ ਦਾ ਸਾਡੇ ਤੋਂ ਉਮੀਦਵਾਰ ਨਹੀਂ। ਅਸੀਂ ਚਾਹੁੰਦੇ ਹਾਂ ਕਿ ਸਾਡੀ ਇਹ ਪੰਥ ਦੀ ਨੁਮਾਇੰਦਾ ਜਥੇਬੰਦੀ ਮਜ਼ਬੂਤ ਹੋਵੇ, ਪੰਜਾਬ ਦੇ ਵਿੱਚ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦਾ ਰਾਜ ਹੋਣਾ ਚਾਹੀਦਾ। ਸੋ ਲੇਕਿਨ ਜਿਹੜੀਆਂ ਗਲਤੀਆਂ ਹੋਈਆਂ ਉਹਦੇ ਕਰਕੇ ਅੱਜ ਸਾਡੇ ਹਸ਼ਰ ਹੋਇਆ। ਸੰਗਰੂਰ ਜ਼ਿਲ੍ਹੇ ਨੇ ਹਮੇਸ਼ਾ ਹੀ ਪਹਿਲ ਕਦਮੀ ਕੀਤੀ ਆ। ਪਿਛਲੇ ਸਮੇਂ ਤੋਂ ਜੇਕਰ ਅਸੀਂ ਮੁਗਲਾਂ ਦੇ ਸਮੇਂ ਤੋਂ ਗੱਲ ਕਰ ਲਈਏ, ਚਾਹੇ ਵੱਡਾ ਘੱਲੂਘਾਰਾ ਹੋਇਆ, ਹਜ਼ਾਰਾਂ ਸਿੱਖ ਸ਼ਹੀਦ ਹੋਏ, ਸਾਡੀਆਂ ਬੀਬੀਆਂ ਸ਼ਹੀਦ ਹੋਈਆਂ ਤੇ ਸ਼ਹੀਦ ਹੋਏ ਇਹ ਸੰਗਰੂਰ ਦੀ ਧਰਤੀ ਤੇ।
ਜੋ ਵੀ ਚਾਹੇ ਉਹ ਪੰਥ ਦੇ ਭਲੇ ਦਾ ਹੋਵੇ, ਚਾਹੇ ਸਮਾਜ ਦੇ ਭਲਾਈ ਦੇ ਲਈ ਹੋਵੇ, ਚਾਹੇ ਕਿਸਾਨੀ ਦੇ ਭਲੇ ਲਈ ਹੋਵੇ, ਹਰ ਲਹਿਰ ਆ ਜਿਹੜੀ ਇਹ ਸੰਗਰੂਰ ਉੱਠੀ ਆ, ਮੁੜ ਕੇ ਸਾਰੇ ਪੰਜਾਬ ਦੇ ਵਿੱਚੋਂ ਲਹਿਰ ਪਹੁੰਚੀ ਆ। ਸੋ ਇਸ ਲਈ ਚਾਹੇ ਆਮ ਆਦਮੀ ਪਾਰਟੀ ਦੀ ਲਹਿਰ ਜਿਹੜੀ ਪੰਜਾਬ ਦੇ ਵਿੱਚ ਆਈ ਆ, ਉਸ ਦੀ ਸ਼ੁਰੂਆਤ ਇਸ ਸੰਗਰੂਰ ਦੇ ਵਿੱਚੋਂ ਹੋਈ ਆ। ਕਿਸਾਨੀ ਸ਼ੁਰੂਆਤ ਇਹ।